ਚਲੋ, ਇਹ ਆਪਣਾ ਫੋਟੋ ਕਰਕੇ ਫ੍ਰੀ ਹੋ ਕੇ ਬੈਠੋ। ਬਹੁਤ ਹੀ ਸਤਿਕਾਰਯੋਗ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਿਵਲ ਸਰਜਨ ਡਾਕਟਰ ਜਸਪ੍ਰੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ ਮਾਸ ਮੀਡੀਆ ਵਿੰਗ ਦੀ ਟੀਮ ਜਿਹੜੀ ਆ, ਅੱਜ D N R N S D senior secondary school Nawanshahr ਵਿਖੇ ਪਹੁੰਚੀ ਆ ਤੇ ਮੈਂ ਪ੍ਰਿੰਸੀਪਲ ਮੈਡਮ ਕਿਰਨ ਹਾਂਡਾ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਖਾਸ ਕਰਕੇ ਬੱਚਿਆਂ ਦਾ ਤੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਵੱਲੋਂ ਜਦੋਂ ਵੀ ਅਸੀਂ ਇੱਥੇ ਕੋਈ ਸਿਹਤ ਮਹਿਕਮੇ ਨਾਲ ਰਿਲੇਟਡ ਕੋਈ ਪ੍ਰੋਗਰਾਮ ਰੱਖਦੇ ਹਾਂ ਤੇ ਇਸ ਸਕੂਲ ਵੱਲੋਂ ਸਾਨੂੰ ਬਹੁਤ ਹੀ ਕੋਆਪਰੇਟ ਕੀਤਾ ਜਾਂਦਾ ਆ ਤੇ ਮੈਡਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਵੀ ਮੇਨ ਰਾਸ਼ਟਰੀ ਕੈਂਸਰ ਚੇਤਨਾ ਦਿਵਸ ਦੇ ਤਹਿਤ ਜਿਹੜੀ ਆ ਸਾਡੀ ਮਾਸ ਮੀਡੀਆ ਵਿੰਗ ਦੀ ਟੀਮ ਨੇ ਤੁਹਾਡੇ ਸਕੂਲ ਦੇ ਵਿੱਚ ਵਿੱਚ ਵਿਜ਼ਿਟ ਕੀਤਾ ਹੈਗਾ ਆ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਆ ਕਿ ਕੈਂਸਰ ਦਾ ਨਾਂ ਹੀ ਕੋਈ ਲੈਣਾ ਨਹੀਂ ਚਾਹੁੰਦਾ। ਇਹਨੂੰ ਕੋਈ ਵੱਡੀ ਬਿਮਾਰੀ ਕਹਿੰਦਾ ਆ, ਕੋਈ ਮਾੜੀ ਬਿਮਾਰੀ ਕਹਿੰਦਾ ਆ, ਕੈਂਸਰ ਦਾ ਨਾਂ ਹੀ ਨਹੀਂ ਲੈਂਦਾ। ਇਹਦੇ ਲਈ ਜਾਗਰੂਕਤਾ ਜਿਹੜੀ ਆ ਬੜੀ ਜ਼ਰੂਰੀ ਹੈਗੀ ਆ, ਜਿਹਦੇ ਵਿੱਚ ਮੈਂ ਤੁਹਾਨੂੰ ਅੱਜ ਕੈਂਸਰ ਦੇ ਲੱਛਣ, ਕੈਂਸਰ ਕਿਉਂ ਵੱਧ ਰਹੇ ਆ, ਕੈਂਸਰ ਤੇ ਕਿਵੇਂ ਕੰਟਰੋਲ ਕਰਨਾ ਆ, ਇਹਦੇ ਸੰਬੰਧੀ ਜਾਣਕਾਰੀ ਦਊਂਗਾ। ਸਕੂਲਾਂ ਵਿੱਚ ਜਾਂ ਕਾਲਜਾਂ ਵਿੱਚ ਸਾਡੇ ਆਉਣ ਦਾ ਮਕਸਦ ਇਹ ਹੈਗਾ ਕਿ ਬੱਚਿਆਂ ਦੇ ਥਰੂ ਸਾਡਾ ਮੈਸੇਜ ਪੂਰੇ ਸਮਾਜ ਤੱਕ ਜਾਂਦਾ ਆ। ਬੱਚੇ ਜਿਹੜੇ ਸਾਡੇ ਬ੍ਰਾਂਡ ਅੰਬੈਸਡਰ ਹੈਗੇ ਆ, ਉਹ ਜਿਹੜੇ ਸਾਡੇ ਸਿਹਤ ਮਹਿਕਮੇ ਦਾ ਕੋਈ ਵੀ ਅਸੀਂ ਮੈਸੇਜ ਦਿੰਦੇ ਆ, ਪੂਰੇ ਸਮਾਜ ਦੇ ਵਿੱਚ ਫੈਲਾਉਂਦੇ ਆ। ਸੋ ਉਮੀਦ ਕਰਦਾ ਕਿ ਅੱਜ ਵੀ ਰਾਸ਼ਟਰੀ ਕੈਂਸਰ ਚੇਤਨਾ ਦਿਵਸ ਦੇ ਤਹਿਤ ਜਿਹੜੇ ਆ ਬੱਚੇ ਸਾਡਾ ਮੈਸੇਜ ਜਿਹੜਾ ਆ ਪੂਰੇ ਸਮਾਜ ਤੱਕ ਪਹੁੰਚਾਉਗੇ। ਕਹਿੰਦੇ ਜੀ, ਵਕਤ ਸਿਰ ਚੇਤਨ ਹੋਣਾ ਕੈਂਸਰ ਕੰਟਰੋਲ ਦੀ ਕੁੰਜੀ ਹੈ। ਜੇ ਆਪਾਂ ਸਮੇਂ ਸਿਰ ਕੈਂਸਰ ਬਾਰੇ ਆਪਾਂ ਨੂੰ ਪਤਾ ਲੱਗ ਜਵੇ ਤੇ ਉਹਦਾ ਆਪਾਂ ਸਮੇਂ ਸਿਰ ਇਲਾਜ ਕਰਵਾ ਸਕਦੇ ਹਾਂ ਤੇ ਲੰਬੇ ਇਲਾਜ ਤੋਂ ਬਚ ਸਕਦੇ ਹਾਂ। ਕੈਂਸਰ ਦੇ ਜੇ ਲੱਛਣਾਂ ਦੀ ਗੱਲ ਕਰ ਲਈਏ, ਛਾਤੀ ਵਿੱਚ ਇਹਦੇ ਵਿੱਚ ਗਿਲਟੀ ਹੋ ਸਕਦੀ ਆ, ਲਗਾਤਾਰ ਖੰਘ ਅਤੇ ਆਵਾਜ਼ ਵਿੱਚ ਭਾਰੀਪਨ ਹੋ ਸਕਦਾ ਆ, ਮਾਹਵਾਰੀ ਵਿੱਚ ਖੂਨ ਦਾ ਜ਼ਿਆਦਾ ਖੂਨ ਪੈਣਾ ਤੇ ਮਾਹਵਾਰੀ ਤੋਂ ਇਲਾਵਾ ਖੂਨ ਪੈਣਾ, ਨਾ ਠੀਕ ਹੋਣ ਵਾਲਾ ਮੂੰਹ ਦਾ ਅਲਸਰ ਜਾਂ ਮੂੰਹ ਦੇ ਵਿੱਚ ਚਿੱਟੇ ਚਿੱਟੇ ਧੱਬੇ ਵੀ ਹੋ ਸਕਦੇ ਆ।
ਇਹ ਜਿਹੜੀਆਂ ਇਹਦੇ ਲੱਛਣ ਹੈਗੇ ਆ, ਇਹ ਤੁਹਾਨੂੰ ਇਸ ਕਰਕੇ ਮੈਂ ਦੱਸੇ ਹੈਗੇ ਆ ਤਾਂ ਕਿ ਕਿਸੇ ਵੀ ਤੁਹਾਡੇ ਫੈਮਿਲੀ ਮੈਂਬਰ, ਕਿਸੇ ਰਿਸ਼ਤੇਦਾਰ ਨੂੰ ਇਹ ਲੱਛਣ ਹੋਣ ਤੇ ਇਮੀਡੀਏਟਲੀ ਡਾਕਟਰ ਸਾਹਿਬ ਕੋਲ ਭੇਜੋ। ਜੇ ਡਾਕਟਰ ਸਾਹਿਬ ਟਰੇਸ ਆਊਟ ਕਰ ਲੈਂਦੇ ਆ ਕਿ ਇਹਨੂੰ ਕੈਂਸਰ ਹੈਗਾ ਆ, ਤੇ ਸਾਡੇ ਕੈਂਸਰ ਸੈੱਲ ਤੋਂ ਜਿਹੜਾ ਆ ਮੁੱਖ ਮੰਤਰੀ ਕੈਂਸਰ ਰਾਹਤ ਕੋਸ਼ ਦੇ ਤਹਿਤ ਡੇਢ ਲੱਖ ਰੁਪਏ ਦਾ ਇਲਾਜ ਜਿਹੜਾ ਆ ਉਹ ਫ੍ਰੀ ਹੁੰਦਾ ਹੈਗਾ ਆ। ਉਹ ਸਾਡੇ ਕੈਂਸਰ ਸੈੱਲ ਨਾਲ ਮਿਲ ਕੇ ਉੱਥੇ ਅਹ, ਸਾਡੇ ਵੀਰ ਹਰਜੋਤ ਜੀ ਆ, ਜਿਹੜੇ ਆ ਕੈਂਸਰ ਸੈੱਲ ਨੂੰ ਡੀਲ ਕਰਦੇ ਆ, ਉਹ ਜਿਹੜਾ ਆ ਡੇਢ ਲੱਖ ਰੁਪਏ ਦਾ ਇਲਾਜ ਜਿਹੜਾ ਆ ਤੁਹਾਡੇ ਫਾਰਮ ਭਰ ਕੇ ਆ ਫਾਈਲ ਸਬਮਿਟ ਕਰ ਦਿੰਦੇ ਆ ਤੇ ਡੇਢ ਲੱਖ ਰੁਪਏ ਦਾ ਇਲਾਜ ਜਿਹੜਾ ਆ ਫਿਰ ਸ਼ੁਰੂ ਹੋ ਜਾਂਦਾ ਆ। ਫਿਰ ਉੱਥੇ ਆਪਾਂ ਨੂੰ ਅ, ਉੱਥੇ ਜਿਹੜੇ ਹਸਪੀਟਲ ਤੋਂ ਜਿੱਥੇ ਵੀ ਇਲਾਜ ਚੱਲਦਾ ਆ, ਉੱਥੇ ਜਿਹੜਾ ਆ ਉਸ ਹਸਪੀਟਲ ਦੇ ਅਕਾਊਂਟ 'ਚ ਜਮ੍ਹਾਂ ਹੋ ਜਾਂਦੇ ਆ ਤੇ ਮਰੀਜ਼ ਦਾ ਫ੍ਰੀ ਇਲਾਜ ਹੁੰਦਾ ਆ। ਤੇ ਇਹਦੇ ਨਾਲ ਦੀ ਨਾਲ ਮਰੀਜ਼ ਨੂੰ ਆਉਣ ਜਾਣ ਲਈ, ਜਿਹੜਾ ਮਰੀਜ਼ ਹੁੰਦਾ ਕੈਂਸਰ ਦਾ, ਉਹਨੂੰ ਆਉਣ ਜਾਣ ਲਈ ਬੱਸ ਦੀਆਂ ਟਿਕਟਾਂ ਵੀ ਮਿਲਦੀਆਂ ਹੈਗੀਆਂ ਆ। ਸੋ ਇਹ ਸਹੂਲਤਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਤਾਂ ਕਿ ਤੁਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ, ਫੈਮਿਲੀ ਦੇ ਵਿੱਚ ਸਾਰਿਆਂ ਨੂੰ ਦੱਸ ਸਕੋ। ਕੈਂਸਰ ਕਿਉਂ ਵੱਧ ਰਿਹਾ ਆ? ਕੈਂਸਰ ਇਸ ਕਰਕੇ ਵੱਧ ਰਿਹਾ ਆ ਕਿ ਤੰਬਾਕੂ ਅਤੇ ਸ਼ਰਾਬ ਦੀ ਵਰਤੋਂ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਤੰਬਾਕੂ ਦੀ, ਸ਼ਰਾਬ ਦੀ ਵਰਤੋਂ ਹੁੰਦੀ ਆ। ਜੇ ਆਪਾਂ ਇਹਨੂੰ ਘੱਟ ਕਰ ਲਈਏ ਤੇ ਆਪਾਂ ਕੈਂਸਰ ਨੂੰ ਕੰਟਰੋਲ ਕਰ ਸਕਦੇ ਹਾਂ। ਸਮੇਂ ਸਿਰ ਜਾਂਚ ਨਾ ਕਰਾਉਣਾ, ਕਈ ਇਹਦਾ ਨਾਂ ਹੀ ਨਹੀਂ ਲੈਂਦੇ ਹੈਗੇ। ਬਾਕੀ ਜੇ ਕਿਸੇ ਨੂੰ ਕੋਈ ਲੱਛਣ ਹੁੰਦੇ ਆ, ਡਰਦਾ ਕੋਈ ਜਾਂਦਾ ਨਹੀਂ। ਸੋ ਬਿਲਕੁਲ ਡਰਨ ਦੀ ਲੋੜ ਨਹੀਂ, ਜਾਗਰੂਕ ਹੋਣ ਦੀ ਲੋੜ ਹੈਗੀ ਆ। ਤੇ ਜ਼ਿਆਦਾ ਚਰਬੀ ਵਾਲੇ ਭੋਜਨ ਖਾਣ ਨਾਲ ਵੀ ਜਿਹੜਾ ਆ ਇਹ ਕੈਂਸਰ ਹੋ ਸਕਦਾ। ਕੈਂਸਰ ਤੇ ਕਿਵੇਂ ਕੰਟਰੋਲ ਕੀਤਾ ਜਾ ਸਕਦਾ? ਫਸਲਾਂ ਉੱਤੇ ਜ਼ਿਆਦਾ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਨਾ ਕਰੋ ਤੇ ਜਦੋਂ ਵੀ ਕੀਟਨਾਸ਼ਕ ਦਵਾਈਆਂ ਦੀ ਜੇ ਕੋਈ ਜ਼ਰੂਰਤ ਪੈਂਦੀ ਆ, ਤੁਹਾਨੂੰ ਲੱਗਦਾ ਆ ਕਿ ਜ਼ਰੂਰਤ ਹੈਗੀ ਆ, ਤੇ ਜਿਹੜੇ ਵੀ ਬੰਦੇ ਨੇ ਸਪਰੇਅ ਕਰਨੀ ਆ ਕੁਛ।